ਵਿਆਹ ਸ਼ਾਦੀ ਹੈ ਤਾਂ ਪੰਡਾਂ ਭਰ ਭਰ ਫਾਇਦਾ ਕਰੋ। ਤੁਸੀਂ ਡਿਜ਼ਾਈਨ ਪਹਿਲਾਂ ਦੇਖ ਲਓ। ਇਹ ਲਓ, ਇਕੱਠੇ ਸੂਟ ਲੈਣੇ ਨਾ, ਹਜ਼ਾਰਾਂ ਰੁਪਏ ਦਾ ਤੁਹਾਡਾ ਫਾਇਦਾ ਹੋਣਾ। ਇਹ ਚੈੱਕ ਕਰੋ ਡਿਜ਼ਾਈਨ ਕਿੰਨਾ ਪਿਆਰਾ। ਲਓ, ਮੈਂ ਪੀਸ ਖੋਲ ਲੈਣਾ, ਤੁਸੀਂ ਕਹਿਣਾ ਫਿਰ ਪੀਸ ਡਿਜ਼ਾਈਨ ਜਿਹੜਾ ਖੋਲ ਕੇ ਨਹੀਂ ਦਿਖਾਇਆ। ਇਹ ਲਓ, ਚੈੱਕ ਕਰੋ ਡਿਜ਼ਾਈਨ। ਇਹ ਦੇਖੋ ਕਿੰਨਾ ਪਿਆਰਾ ਸਾਰਾ ਡਿਜ਼ਾਈਨ ਹੈ। Boutique ਡਿਜ਼ਾਈਨ ਤੁਹਾਨੂੰ ਮਿਲਣਾ ਔਰ ਕਿਆ ਲਾਜਵਾਬ ਇਹਦਾ ਦੁਪੱਟਾ ਹੈ। ਔਰ ਰੇਟ ਵੀ ਇਹਦੇ ਨਾ ਬੜੇ ਤੁਹਾਡੇ ਪਾਕਟ ਫਰੈਂਡਲੀ ਰੇਟ ਹੈ। ਹੋਲਸੇਲ ਦੇ ਵਿੱਚ ਕੱਪੜਾ ਮਿਲਣਾ ਤੁਹਾਨੂੰ Gogna fashion store ਤੇ। ਇਹ ਚੀਜ਼ ਚੈੱਕ ਕਰ ਲਓ, ਸਿਰਫ ਔਰ ਸਿਰਫ ਚਾਰ ਸੌ ਰੁਪਏ ਵਿੱਚ ਤੁਹਾਨੂੰ ਸੂਟ ਮਿਲਣਾ। ਤੁਸੀਂ ਇਕੱਠੇ ਚਾਲੀ ਪੰਜਾਹ ਸੂਟ ਲੈਣੇ, ਸੌ ਸੂਟ ਲੈਣਾ, ਦਸ ਸੂਟ ਲੈਣੇ, ਕਿਸੇ ਨੇ ਵੀਹ ਸੂਟ ਲੈਣੇ, ਤਾਂ ਸਿੱਧੇ ਗੋਗਨਾ ਫੈਸ਼ਨ ਤੇ ਹੋ ਜਾਓ, ਆ ਜਾਓ। ਇਹ ਦੇਖੋ, ਹਜ਼ਾਰ ਹਜ਼ਾਰ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਤੁਹਾਨੂੰ Gogna fashion store ਤੇ ਮਿਲਣੇ ਸਿਰਫ ਚਾਰ ਸੌ ਰੁਪਏ ਦੇ। ਇਹ ਲਓ, ਇਹ ਲਓ, ਕਿਸੇ ਨੂੰ ਗਿਫਟ ਦੇਣਾ ਤੁਸੀਂ, ਕਰਵਾ ਆ ਰਿਹਾ, ਦੀਵਾਲੀ ਆ ਰਹੀ ਹੈ, ਸਾਰੇ ਤਿਉਹਾਰ ਸ਼ੁਰੂ ਹੈ। ਇਹ ਲਓ, ਡਿਜ਼ਾਈਨ ਚੈੱਕ ਕਰੋ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਹੈ। ਸਿਰਫ ਚਾਰ ਸੌ ਰੁਪਏ ਰੇਟ ਹੈ Gogna fashion store ਤੇ। ਕੱਪੜੇ ਸਾਰੇ ਮਿਲਣੇ ਆ। ਡਿਜ਼ਾਈਨ ਚੈੱਕ ਕਰੋ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਹੈ। ਲਓ, ਡਿਜ਼ਾਈਨ ਇਹ ਵੀ ਬਹੁਤ ਪਿਆਰਾ ਹੈ। ਇਹ ਚੀਜ਼ ਚੈੱਕ ਕਰੋ, ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ। ਮੈਂ ਕਹਿੰਦਾ ਤੁਹਾਡਾ ਮਨ ਖੁਸ਼ ਹੋ ਜਾਣਾ। ਵੀਡੀਓ ਨੂੰ ਕਰ ਦਿਓ ਸ਼ੇਅਰ, ਕਿਸੇ ਹੋਰ ਦਾ ਹੀ ਫਾਇਦਾ ਹੋ ਜੂ। ਇਹ ਲਓ, ਸਿਰਫ ਔਰ ਸਿਰਫ ਚਾਰ ਸੌ ਰੁਪਇਆ। ਲਓ, ਡਾਰਕ ਲਾਈਟ ਕਲਰ ਨਾ ਸਾਰੇ। ਇਹ ਲਓ ਜੀ, ਇਹ ਵੀ ਤੁਹਾਨੂੰ ਸੂਟ ਚਾਰ ਸੌ ਦਾ ਹੀ ਦੇ ਦੇਣਾ। ਬਹੁਤ ਮਹਿੰਗੇ ਮਹਿੰਗੇ ਸੂਟ ਹੈ। ਸਾਰਾ ਹੋਲਸੇਲ ਦੇ ਵਿੱਚ ਤੁਹਾਨੂੰ ਕੱਪੜਾ ਮਿਲਣਾ। ਮਿਲਣਾ ਕਿੱਥੇ? Gogna fashion store ਤੇ ਝੁੰਗੀਆਂ। ਸਿੱਧੇ ਆ ਜਾਓ, ਥੱਲੇ ਨੰਬਰ ਦਿੱਤਾ ਉੱਤੇ ਇਨਕੁਆਇਰੀ ਕਰ ਲਓ, WhatsApp ਤੇ ਡਿਜ਼ਾਈਨ ਮੰਗਾ ਲਓ। ਘਰੇ ਵੀ ਘੱਟ ਤੋਂ ਘੱਟ ਤੁਸੀਂ ਚਾਰ ਪੀਸ ਮੰਗਾ ਸਕਦੇ ਹੋ, ਇੱਕ, ਦੋ, ਤਿੰਨ, ਚਾਰ, ਕਿਸੇ ਵੀ ਡਿਜ਼ਾਈਨ ਦੇ, ਕੋਈ ਵੀ ਕਲਰ। ਕੈਸ਼ ਔਨ ਡਿਲੀਵਰੀ ਤੇ ਚਾਰ ਪੀਸ ਆਪਣੇ ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ। ਧੰਨਵਾਦ।